ਰਹੇ। ਹੁਣ ਜਲੰਧਰ ਦੇ ਵਿੱਚ ਵੀ ਕਹਿੰਦੇ ਸ਼ੁਰੂ ਤੋਂ ਲੈ ਕੇ ਜਦੋਂ ਅਨਾਉਂਸਮੈਂਟ, ਇਹ ਵੀ ਉਹਨਾਂ ਸੀਟਾਂ ਵਿੱਚੋਂ ਇੱਕ ਹੈ ਜਿੱਥੇ ਚੰਨੀ ਸਾਹਿਬ ਦਾ ਐਜ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ, ਪਰ ਉਸ ਤੋਂ ਬਾਅਦ ਸਮੀਕਰਨ ਬਦਲੇ ਵੀ ਕਾਫੀ,
ਦੇਖੋ, ਇੱਕੋ ਇੱਕ charanjit singh channi ਸਾਹਿਬ ਜਿਹੜੇ ਕਾਂਗਰਸੀ ਨੇ, ਬਾਕੀ ਤਾਂ ਸਾਰੇ ਨੇ ਪਾਰਟੀਆਂ ਬਦਲੀਆਂ। ਸੁਸ਼ੀਲ ਰਿੰਕੂ ਜੰਮਿਆ ਕਾਂਗਰਸ ਦੇ ਵਿੱਚ, ਫਿਰ ਵੱਡਾ ਆਪ ਚ ਹੋ ਗਿਆ ਐਮਪੀ ਬਣ ਕੇ, ਫਿਰ ਹੁਣ ਕਹਿੰਦਾ ਹੋਰ ਮੈਂ ਵੱਡਾ ਬਣਨਾ, ਫਿਰ ਬੀਜੇਪੀ ਚ ਆ ਗਿਆ। ਮਹਿੰਦਰ ਸਿੰਘ ਕੇਪੀ ਕਾਂਗਰਸ ਪਾਰਟੀ ਦੇ ਚੱਲੇ ਕਾਰਤੂਸ ਨੇ, ਉਹਨੂੰ ਲੱਗਾ ਮੈਂ ਛੱਡ ਦਿੰਦਾ, ਮੈਨੂੰ ਤੇ ਮੇਰਾ ਰਾਈਟ ਬਣਦਾ ਸੀ ਵੀ ਤੁਸੀਂ ਪਹਿਲਾਂ ਐਮਪੀ ਰਹਿ ਚੁੱਕੇ, ਪੰਜਾਬ ਦੇ ਵਿੱਚ ਵਜ਼ੀਰ ਰਹਿ ਚੁੱਕੇ ਨੇ, ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ, ਹੁਣ ਰਾਹੁਲ ਗਾਂਧੀ ਹੁਣੀ ਤੁਹਾਨੂੰ ਖੂਨ ਦਾਨ ਕਰਦੇ ਨੇ, ਖੂਨ ਦੇ ਦੇਣ ਤੁਹਾਨੂੰ ਨਾ। ਇਹ ਜਿਹੜੀ ਭੁੱਖ ਕਾਂਗਰਸ ਦੇ ਵਿੱਚ ਮਰਵਾਈ ਹੈਗੀ। ਹੁਣ ਅਕਾਲੀ ਦਲ ਵੱਲੋਂ ਲੜ ਰਹੇ ਨੇ। ਦੂਜੇ ਰਹਿ ਗਏ ਪਵਨ ਕੁਮਾਰ ਟੀਨੂ। ਟੀਨੂ ਪਹਿਲਾਂ ਬਹੁਜਨ ਸਮਾਜ ਪਾਰਟੀ ਦਾ ਨੇਤਾ ਰਿਹਾ, ਫਿਰ ਉਹ ਅਕਾਲੀ ਦਲ ਦੇ ਵਿੱਚ ਆ ਗਿਆ, ਹੁਣ ਉਹ ਆਪ ਆਦੇ ਦੇ ਵਿੱਚ ਹੈ। ਅਗਰ ਪਾਰਟੀ ਪ੍ਰਤੀ ਵਫਾਦਾਰੀ ਦੇਖੀ, ਉਹ charanjit singh channi ਦੀ ਹੈਗੀ, ਉਹ ਜਲੰਧਰ ਜਾ ਕੇ ਲੜਦੇ ਨੇ। ਇੰਝ ਲੱਗਦਾ ਕਿਉਂਕਿ ਚੰਨੀ ਸਾਹਿਬ ਦੀ ਨਾ ਸਿਰਫ ਐਸੀ ਭਾਈਚਾਰੇ ਦੇ ਵਿੱਚ ਨਹੀਂ ਕੀਮਤ ਵਧੀ, ਆਲ ਦਾ ਅਕ੍ਰੋਸ ਦਾ ਜਿਹੜੀ ਕਾਸਟ ਹੈਗੀ ਨਾ, ਉਹ ਲੋਕਾਂ ਨੇ ਪਸੰਦ ਕੀਤਾ ਕਿ ਯਾਰ charanjit singh channi ਚ ਅਣਖ ਵਾਲਾ ਬੰਦਾ, ਗੈਰਤ ਹੈਗੀ ਉਸ ਬੰਦੇ ਦੇ ਵਿੱਚ, ਇਸ ਕਰਕੇ ਉਹਦਾ ਐਜ ਲੱਗਦਾ। ਹਾਲਾਂਕਿ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਦੇ ਸ਼ਹਿਰ ਦੇ ਵਿੱਚ ਵੀ ਲੜਾਈ ਹੈਗੀ ਆ, ਪਰ ਸ਼ਹਿਰ ਦੀਆਂ ਪੰਜ ਛੇ ਸੀਟਾਂ ਆ ਗਈਆਂ ਨੇ, ਪਿੰਡਾਂ ਵਾਲੀਆਂ ਵੀ ਸੀਟਾਂ ਆ ਗਈਆਂ ਨੇ, ਪਰ ਫਿਰ ਵੀ ਜਿਹੜਾ ਡੇਰਾ ਬੱਲਾਂ ਵਾਲੇ ਉੱਥੇ ਬਹੁਤ ਜ਼ਿਆਦਾ ਮੱਥਾ ਟੇਕਿਆ। ਔਰ ਜਲੰਧਰ ਦੇ ਵਿੱਚ ਸਭ ਤੋਂ ਜ਼ਿਆਦਾ ਮੈਨੂੰ ਇਹ ਲੱਗਦਾ ਕਿ ਰਾਧਾ ਸੁਆਮੀ ਜਿਹੜੇ ਫੋਲੋਅਰ ਆ ਨਾ, ਰਹਿੰਦੇ ਹੀ ਉੱਥੇ ਜਲੰਧਰ ਦੇ ਵਿੱਚ। ਜਿੰਨੇ ਜਲੰਧਰ ਦੇ ਕੈਂਡੀਡੇਟ ਗਏ ਨਾ ਰਾਧਾ ਸੁਆਮੀ ਬਾਬਾ ਢਿੱਲੋਂ ਕੋਲ, ਉਹਨਾਂ ਕੋਈ ਨਹੀਂ ਗਿਆ ਹੈਗਾ। ਉਹ ਵੀ ਬੜਾ ਅਸਰ ਕਰਦਾ ਪੈਂਦਾ ਹੈਗਾ। ਪਰ ਫਿਰ ਵੀ ਚੰਨੀ ਦਾ ਮੈਨੂੰ ਲੱਗਦਾ ਕਿ ਐਜ ਲੱਗਦਾ ਜੇ ਚੰਨੀ ਨੂੰ ਬਾਈ ਇਲੈਕਸ਼ਨ 'ਚ ਦਿੱਤੀ ਹੁੰਦੀ ਨਾ ਸੀਟ, ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਸਿਆਣਪ ਦਿਖਾਉਂਦੇ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਸਿਆਣਪ ਦਿਖਾਉਂਦੇ, ਤੇ ਜਿੱਥੇ ਸੁਸ਼ੀਲ ਕੁਮਾਰ ਰਿੰਕੂ ਐਮਪੀ ਬਣਾ, ਉਦੋਂ charanjit singh channi ਨੇ ਬਣ ਜਾਣਾ। ਇਹਨਾਂ ਨੇ ਉਹ ਚੱਕਿਆ ਉਹ ਟੱਬਰ ਨੂੰ ਚੌਧਰੀਆਂ ਦੇ, ਜਿਹੜੇ ਕਹਿੰਦੇ ਕਿ ਸਾਡੇ ਤੇ ਦਾਦੇ ਪੜਦਾਦੇ ਪੜਪੜਦਾਦਿਆਂ ਦਾ ਤੋਂ ਸਾਡੀ ਵਿਰਾਸਤ ਚੱਲਦੀ ਆ ਰਹੀ ਆ, ਉਹ ਦਸ ਸਿਕਿਉਰਿਟੀ ਬੰਦੇ ਲੈ ਕੇ ਸੈਂਟਰ ਦੇ ਖੁਸ਼ ਹੋ ਗਏ ਨੇ। ਫਿਰ ਆਪਣੇ ਹਲਕੇ ਦੇ ਵਿੱਚ ਕੀ ਕੁਝ ਕੀਤਾ ਗਿਆ, ਉਹਦੇ ਹਲਕੇ ਦੇ ਵਿੱਚ ਹੀ ਮੈਨੂੰ ਲੱਗਦਾ ਕਿ charanjit singh channi ਨੂੰ ਜ਼ਿਆਦੀਆਂ ਵੋਟਾਂ ਪੈ ਜਾਣੀਆਂ ਹੈਗੀਆਂ ਅੱਜ ਦੀ ਤਰੀਕ ਦੇ ਨਾਲ। ਇਹ ਹਾਲਾਂਕਿ ਇਹਨਾਂ ਨੇ ਬੀਜੇਪੀ ਨੇ ਬਹੁਤ ਜੋੜ ਤੋੜ ਕੀਤੇ ਨੇ, ਅੱਡੀ ਚੋਟੀ ਦਾ ਜ਼ੋਰ ਲਾਇਆ ਗਾ, ਪਰ ਫਿਰ ਵੀ ਉੱਥੇ ਕਾਂਗਰਸੀ ਜਿਹੜੇ ਲੋਕ ਨੇ, ਖਾਸ ਕਰਕੇ ਰਵਿਦਾਸੀਆ ਭਾਈਚਾਰਾ ਨਾ, ਉਹ ਚੰਨੀ ਸਾਹਿਬ ਨੂੰ ਜ਼ਿਆਦਾ ਲਾਈਕ ਕਰਦੇ ਨੇ। ਜਿਹੜੇ ਦੂਜੇ ਨੇ ਪਵਨ ਕੁਮਾਰ ਟੀਨੂ, ਉਹਨੂੰ ਬਸਪਾ ਵਾਲੇ ਲਾਈਕ ਨਹੀਂ ਕਰਦੇ ਹੈਗੇ, ਕਿਉਂਕਿ ਬਸਪਾ ਚੋਂ ਨਿਕਲਿਆ ਇਹ। ਪਿਛਲੀ ਵਾਰ ਵੀ ਬਾਈ ਇਲੈਕਸ਼ਨ ਦੇ ਵਿੱਚ ਇਹਨੂੰ ਟਿਕਟ ਦੇਣ ਲੱਗੇ ਬਸਪਾ ਦਾ ਗੱਠ ਜੋੜੇ, ਉਹ ਕਹਿੰਦੇ ਇਹਨੂੰ ਨਹੀਂ ਦੇਣੀ। ਫਿਰ ਸੁਖਬੀਰ ਬਾਦਲ ਨੂੰ ਸੁਖਵਿੰਦਰ ਸੁੱਖੀ ਬੰਗੇ ਵਾਲਾ ਐਮਐਲਏ ਲੈ ਕੇ ਜਾਣਾ ਪਿਆ। ਹਾਂ, ਬਹੁਜਨ ਸਮਾਜ ਪਾਰਟੀ ਦਾ ਵੀ ਜਿਹੜਾ ਮੁੰਡਾ ਪੱਤਰਕਾਰ ਸੀ, ਫਿਰ ਉਹ ਪਿਛਲੀ ਵਾਰ ਵੀ ਬੜੀ ਵੋਟ ਲੈ ਗਿਆ, ਬਲਵਿੰਦਰ ਕੁਮਾਰ ਹੋਣੀ, ਉਹ ਵੀ ਫਾਈਟ ਦੇ ਵਿੱਚ ਆ। ਅਜਿਹੀ ਸਥਿਤੀ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਐਸਸੀ ਵੋਟ ਆ ਉਹ ਪੰਜ ਹਿੱਸਿਆਂ 'ਚ ਵੰਡਿਆ ਜਾਣਾ ਹੈਗਾ। ਜਿਹੜੀ ਦੂਜੀ ਹਿੰਦੂ ਵੋਟ ਆ ਉਹ ਸ਼ਾਇਦ ਬੀਜੇਪੀ ਕਾਂਗਰਸ 'ਚ ਜਾਵੇ, ਪਿੰਡਾਂ ਵਾਲੀ ਜਿਹੜੀ ਵੋਟ ਆ ਮੋਸਟਲੀ ਕਾਂਗਰਸ ਦੇ ਹੱਕ ਦੇ ਵਿੱਚ ਜਾਪਦੀ ਹੈਗੀ।
ਕਿਉਂਕਿ aam aadmi party ਲਈ, ਸਰਕਾਰ ਲਈ ਉਹ ਵੀ ਸੀਟ ਚੁਣੌਤੀ ਭਰੀ। ਹਾਲਾਂਕਿ ਤੇਰਾਂ ਤੇ ਤੇਰਾਂ ਦਾਅਵਾ ਕੀਤਾ, ਪਰ ਸੰਗਰੂਰ, ਫਰੀਦਕੋਟ ਤੇ ਜਲੰਧਰ, ਜਲੰਧਰ ਕਿਉਂਕਿ ਉਹ ਕਹਿੰਦੇ ਸਾਨੂੰ ਸਿਆਸੀ ਧੋਖਾ ਹੋਇਆ ਸੁਸ਼ੀਲ ਕੁਮਾਰ ਰਿੰਕੂ ਦਾ, ਕਹਿੰਦੇ ਪਤਾ ਉਹਨਾਂ ਨੂੰ ਉਦੋਂ ਲੱਗੂ ਜਦੋਂ ਰਿਜ਼ਲਟ ਆਉਣਗੇ। ਮੁੱਖ ਮੰਤਰੀ ਵਾਰ-ਵਾਰ ਇਹ ਗੱਲ ਕਹਿ ਰਿਹਾ ਉੱਥੇ, ਪਰ ਉੱਥੇ ਗੱਲ ਬਣਦੀ ਦਿਖਾਈ ਦੇ ਨਹੀਂ ਰਹੀ।
ਸਿਆਸੀ ਧੋਖਾ ਤੁਹਾਡੇ ਕੋਲ ਆਪਣੇ ਬੰਦੇ ਕਿਹੜੇ ਹੈਗੇ ਨੇ? ਸਿਆਸੀ ਧੋਖਾ ਤਾਂ ਤੁਹਾਡਾ ਤੇ ਤੁਸੀਂ ਕਾਂਗਰਸ ਦਾ ਤੇ ਉੱਥੋਂ ਲਿਆ, ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਲਿਆ, ਹੁਸ਼ਿਆਰਪੁਰੋਂ ਤੁਸੀਂ ਕਾਂਗਰਸੀ ਲਿਆ ਗਿਆ। ਤੁਸੀਂ ਵੀ ਤੇ ਧੋਖੇ ਕੀ ਕੀਤੇ ਹੈਗੇ ਨਾ, ਕਿਉਂਕਿ ਸਟੇਟ ਗਵਰਨਮੈਂਟ ਹੈ। ਜਿਵੇਂ ਬੀਜੇਪੀ ਦੇ ਵਿੱਚ ਲੋਕੀ ਭੱਜ ਭੱਜ ਕੇ ਜਾਂਦੇ, ਜਿਹੜੇ ਸੱਤਾ ਦੇ ਨਾਲ ਲੋਕ ਜੁੜਦੇ ਜਦੋਂ ਭੱਜ ਭੱਜ ਕੇ ਜਾਂਦੇ ਨੇ, ਉਹ ਮਜਬੂਰੀਆਂ ਵੀ ਹੁੰਦੀਆਂ ਤੇ ਕਮਜ਼ੋਰੀਆਂ ਹੁੰਦੀਆਂ। ਪਰ ਮੈਂ ਜਾਂਦਾ ਕਹਿੰਦਾ ਜ਼ਿਆਦਾ ਮੈਂ ਮੰਨਦਾ ਕਿ ਕਮਜ਼ੋਰੀਆਂ ਹੁੰਦੀਆਂ, ਕਮਜ਼ੋਰੀਆਂ ਕਰਕੇ ਲੋਕ ਚਲੇ ਜਾਂਦੇ ਹੈਗੇ ਨੇ। ਪਰ ਜਲੰਧਰ ਦੀ ਇੰਪੋਰਟੈਂਟ ਸੀਟ ਹੈਗੀ ਆ, ਉੱਥੇ ਇਹ ਇਹ ਨਹੀਂ ਲੱਗਦਾ ਕਿ ਆਪ ਜਿੱਤ ਸਕਦੀ ਆ, ਉੱਥੇ ਇਹ ਹੈਗਾ ਕਿ ਚੰਨੀ ਸਾਹਿਬ ਜਿੱਤ ਸਕਦੇ ਨੇ।
ਤੇ ਹੁਸ਼ਿਆਰਪੁਰ ਦੇ ਵਿੱਚ ਕਿਹੜੀ ਸਥਿਤੀ ਹੁਣ ਮਜ਼ਬੂਤ ਹੈ ਅਖੀਰਲੇ ਦਿਨ ਚ ਆ ਕੇ?
ਉੱਥੇ ਨਾ ਬੀਜੇਪੀ ਨੂੰ ਇੱਕੋ ਸੀਟ ਜਿਹੜੀ ਲੱਗਦੀ ਕਿ ਅਸੀਂ ਜਿੱਤ ਸਕਦੇ ਨੇ, ਜਿੱਤਣ ਦੀ ਸੰਭਾਵਨਾ ਉਹ ਹੁਸ਼ਿਆਰਪੁਰ ਲੱਗਦੀ। ਇਸੇ ਕਰਕੇ ਪ੍ਰਾਈਮ ਮਿਨਿਸਟਰ ਦਾ ਇਹ ਦੁਬਾਰਾ ਦੌਰਾ ਬਣਾਇਆ ਗਿਆ। ਹਾਲਾਂਕਿ ਉਹਨਾਂ ਨੇ ਪਹਿਲਾਂ ਪਟਿਆਲਾ, ਫਿਰ ਗੁਰਦਾਸਪੁਰ ਤੇ ਫਿਰ ਜਲੰਧਰ ਕੀਤਾ। ਉੱਥੇ ਹੁਣ ਬੀਜੇਪੀ ਨੂੰ ਲੱਗਦਾ ਕਿ ਸੀਟ ਅਸੀਂ ਜਿੱਤ ਸਕਦੇ ਨੇ, ਕਿਉਂਕਿ ਉੱਥੇ ਕਾਂਗਰਸ ਦੀ ਕੈਂਡੀਡੇਟ ਬਹੁਤ ਮਾੜੀ ਆ, ਜਾਮਨੀ ਗੋਮਰ। ਉਹਨੂੰ ਪਾਰਟੀ ਦੇ ਤੇ ਹੁਸ਼ਿਆਰਪੁਰ ਦੇ ਵਿੱਚ ਏਡੇ ਵੱਡੇ ਲੀਡਰ ਵੀ ਨਹੀਂ ਹੈਗੇ ਜਿੰਨੇ ਬਾਕੀ ਮਾਝੇ ਦੇ ਵਿੱਚ ਨਾਲ ਦੀ ਸੀਟ ਗੁਰਦਾਸਪੁਰ ਦੇ ਵਿੱਚ ਕਿੱਡੇ ਕਾਂਗਰਸ ਦੀਆਂ, ਪੂਰੇ ਪੰਜਾਬ 'ਚ ਅਗਰ ਕਾਂਗਰਸ ਦੀਆਂ ਤੋਪਾਂ ਬੈਠੀਆਂ ਨਾ, ਉਹ ਗੁਰਦਾਸਪੁਰ ਤੇ ਅੰਮ੍ਰਿਤਸਰ 'ਚ ਬੈਠੇ ਨੇ, ਬਾਕੀ ਤੇ ਬੰਦੂਕਾਂ ਨੇ, ਬੰਦੂਕਾਂ ਵੀ ਨਹੀਂ ਤਿੰਨ ਸੌ ਤਿੰਨ ਨੇ। ਹੁਸ਼ਿਆਰਪੁਰ ਦੇ ਵਿੱਚ ਵੀ ਕਾਂਗਰਸੀ ਪਾਰਟੀ ਕੋਈ ਏਡੇ ਵੱਡੇ ਲੀਡਰ ਨਹੀਂ ਹੈਗੇ। ਔਰ ਜਾਮਨੀ ਗੋਮਰ ਦੋ ਹਜ਼ਾਰ ਚੌਦਾਂ ਦੇ ਜਿਹਦੀ ਜਦੋਂ aam aadmi party ਦੇ ਪੰਜਾਬ 'ਚ ਚਾਰ ਐਮ ਪੀ ਬਣੇ, ਉਦੋਂ ਉਹਨੇ ਵੀ ਲੜੀ ਸੀ, ਵੋਟ ਲੈ ਗਈ ਸੀ, ਪਰ ਉਸ ਤੋਂ ਬਾਅਦ ਉਹਨੂੰ ਐਡਾ ਉਹਨੇ ਕੰਮ ਨਹੀਂ ਕੀਤੇ ਹੈਗੇ, ਕੱਦ ਬਣਾ ਨਹੀਂ ਸਕੀ ਹੈਗੀ ਕੁੜੀ, ਪੈਸੇ ਪੱਖੋਂ ਵਰਕਰਾਂ ਪੱਖੋਂ ਹੌਲੀ ਆ ਬਾਕੀਆਂ ਦੇ ਮੁਕਾਬਲੇ ਪੈਸੇ ਪੱਖੋਂ, ਕਿਉਂਕਿ ਡਾਕਟਰ ਰਾਜਕੁਮਾਰ ਜਿਹੜੇ ਨੇ ਚੱਬੇਵਾਲ, ਉਹ ਕੋਲ ਪੈਸਾ ਬਹੁਤ ਮੋਟਾ ਪੈਸਾ ਹੈਗਾ, ਕਿਉਂਕਿ ਉਹਦੇ ਬਹੁਤ ਸਾਰੇ ਸਕੈਨਿੰਗ ਸੈਂਟਰ ਚੱਲਦੇ ਨੇ। ਪਹਿਲਾਂ ਦੋ ਦੋ ਦਫਾ ਐਮ ਐਲ ਏ ਰਹਿ ਚੁੱਕੇ ਨੇ, ਹੁਣ ਵੀ aam aadmi party ਵੱਲੋਂ ਲੜ ਰਹੇ ਨੇ। ਲੜਾਈ ਜਿਹੜੀ ਉੱਥੇ ਦੱਸੀ ਜਾ ਰਹੀ ਹੈ ਕਿ ਆਪ ਬੀਜੇਪੀ ਦੀ ਲੜਾਈ ਆ। ਸੋਹਣ ਸਿੰਘ ਠੰਡਲ ਵੀ ਆ, ਪਰ ਸੋਹਣ ਸਿੰਘ ਠੰਡਲ ਅਕਾਲੀ ਦਲ ਦੇ ਚਾਰ ਕੀ ਹਲਕੇ ਨੇ, ਬਾਕੀ ਸ਼ਹਿਰ ਵਾਲੇ ਹਲਕੇ ਨੇ। ਉਹਦੇ 'ਚ ਇਹ ਹੈ ਕਿ ਇੰਨੀ ਕੌਂ ਅਕਾਲੀ ਦਲ ਨੂੰ ਇੰਨੀ ਵੋਟ ਪੈਣ ਦੀ ਉਮੀਦ ਨਹੀਂ ਆ। ਕਾਂਗਰਸ ਦਾ ਨੌਵਾਂ ਹਲਕਿਆਂ ਦੇ ਵਿੱਚ ਵੋਟ ਬੈਂਕ ਆ ਗਿਆ, ਜੇ ਕਾਂਗਰਸ ਦਾ ਨੌਵਾਂ ਹਲਕਿਆਂ ਦੇ ਵਿੱਚ ਵੋਟ ਬੈਂਕ ਪਿਆ ਤੇ ਜਾਮਨੀ ਗੋਮਰ ਫਾਈਟ ਦੇ ਵਾ। ਪਰ ਉੱਥੇ ਮੈਨੂੰ ਲੱਗਦਾ ਕਿ ਲੜਾਈ ਜਿਹੜੀ ਮੋਟੇ ਰੂਪ ਦੇ ਵਿੱਚ ਆਪ ਦੀ ਤੇ ਬੀਜੇਪੀ ਦੀ ਤੇ ਕਾਂਗਰਸ ਦੀ ਲੱਗਦੀ ਹੈਗੀ, ਲੇਕਿਨ ਬੀਜੇਪੀ ਨੂੰ ਜਿਹੜੀਆਂ ਇੰਟੈਲੀਜੈਂਸ ਰਿਪੋਰਟਾਂ ਗਈਆਂ ਨੇ, ਇਸੇ ਕਰਕੇ ਉਹ ਕਹਿ ਸਕਦੇ ਕਿ ਹੁਸ਼ਿਆਰਪੁਰ ਸੀਟ ਨਿਕਲ ਸਕਦੀ ਹੈ, ਜਿਹੜੇ ਬੀਜੇਪੀ ਵਾਲੇ ਖੁਦ ਕਲੇਮ ਕਰ ਰਹੇ ਨੇ ਉਹ ਆ। ਉਹ ਦੂਜਾ ਸੋਮ ਪ੍ਰਕਾਸ਼ ਉਹਨਾਂ ਚਾਹੇ ਕੰਮ ਨਹੀਂ ਕੀਤੇ ਬਤੌਰ ਸੈਂਟਰ ਦੇ ਵਜ਼ੀਰ ਹੋਣ ਨਾਤੇ, ਪਰ ਉਹ ਆਪਣੀ ਘਰ ਵਾਲੀ ਨੂੰ ਟਿਕਟ ਦਵਾ ਗਏ ਨੇ। ਹਾਲਾਂਕਿ ਉੱਥੇ ਵਿਜੇ ਸਾਂਪਲਾ ਰਾਈਟ ਬਣਦਾ ਸੀ, ਪਰ ਉਹ ਵੀ ਇੱਕ ਬੀਜੇਪੀ ਦੀ ਗੁੱਟਬਾਜ਼ੀ ਆ। ਪਰ ਜਿਵੇਂ ਕਾਂਗਰਸ ਦੀ ਗੁੱਟਬਾਜ਼ੀ ਨਾਰਾਜ਼ ਹੋ ਕੇ ਪਾਰਟੀਆਂ ਛੱਡ ਕੇ ਚਲੇ ਜਾਂਦੇ ਨਾ, ਬੀਜੇਪੀ ਦੇ ਵਿੱਚ ਇਹ ਕਲਚਰ ਨਹੀਂ ਹੈਗਾ। ਉਹ ਸਾਂਪਲਾ ਸੁਣਿਆ ਸੀ ਅਕਾਲੀ ਦਲ ਚੱਲ ਜੂ ਜਾਂ ਕਾਂਗਰਸ ਚੱਲ ਜੂਗਾ, ਪਰ ਉਹ ਫਿਰ ਮੰਨ ਗਿਆ ਅਖੀਰ ਕਿ ਨਹੀਂ, ਸੈਂਟਰ ਦੇ ਵਿੱਚ ਜੇ ਸਰਕਾਰ ਬਣ ਗਈ ਤਾਂ ਫਿਰ ਆਪਾਂ ਐਸਸੀ ਕਮਿਸ਼ਨ ਦੇ ਚੇਅਰਪਰਸਨ ਜਾਂ ਹੋਰ ਕੋਈ ਲੱਗ ਸਕਦੇ ਅਗਰ ਅਹੁਦਾ ਮਿਲ ਸਕਦਾ। ਤੇ ਇਸ ਕਰਕੇ ਬੀਜੇਪੀ ਦਾ ਉੱਥੇ ਜ਼ੋਰ ਲੱਗਾ। ਇੱਕ ਕੰਢੀ ਬੈਲਟ ਨਾ ਜਿਹੜੀ ਖਾਸ ਕਰਕੇ ਆਪਾਂ ਅਨੰਦਪੁਰ ਸਾਹਿਬ ਦੇ ਹਲਕੇ ਖਰੜ ਤੋਂ ਲੈ ਕੇ ਅਪ ਟੂ ਉਹ ਦੀਨਾਨਗਰ ਭੂਆ ਤੱਕ ਚੱਲੇ ਨੇ, ਜਿਹੜੇ ਉੱਥੇ ਚੌਧਰੀ ਰਾਜਪੂਤ ਪਰਿਵਾਰ, ਮਹਾਜਨ ਪਰਿਵਾਰ, ਉਹ ਕਾਫੀ ਬੀਜੇਪੀ ਵੋਟ ਪਹਿਲੀਆਂ ਵੀ ਜਦੋਂ ਹਲ ਵੋਟਾਂ ਪੈਂਦੇ ਰਹੇ, ਇਹ ਜਿਹੜੀ ਬੈਲਟ ਆ ਬੀਜੇਪੀ ਦੇ ਨਾਲ ਹੀ ਰਹੀ ਹੈ।